ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਗੱਲ ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਪਟਨਾ ਸਾਹਿਬ ਦੀ ਪਾਕ ਪਵਿੱਤਰ ਧਰਤੀ ਦੀ, ਜਿਸ ਪਾਕ ਪਵਿੱਤਰ ਧਰਤੀ ਤੇ ਕਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚਰਨ ਪਾਏ, ਕਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਉਸ ਧਰਤੀ ਨੂੰ ਚਰਨਾਂ ਦੀ ਛੋਹ ਦਿੱਤੀ। ਹਜ਼ੂਰੇ ਅਨਵਰ ਸਾਹਿਬ ਕਮਾਲ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਉਸ ਧਰਤੀ ਤੇ ਪ੍ਰਕਾਸ਼ ਹੋਇਆ ਤੇ ਬਾਜਾਂ ਵਾਲੇ ਗੁਰਦੇਵ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਬਚਪਨ ਵਿੱਚ ਯਾਦ ਕਰਦਾ ਹੈ ਪੰਡਤ ਸ਼ਿਵਦੱਤ, ਵਡੇਰੀ ਉਮਰ ਦਾ। ਬਾਜਾਂ ਵਾਲੇ ਗੁਰਦੇਵ ਬਾਰ ਨੂੰ ਵਿੱਚ ਜਦੋਂ ਉਹਨਾਂ ਨੂੰ ਬਾਲਾ ਪ੍ਰੀਤਮ ਜਾਂ ਚੋਜੀ ਪ੍ਰੀਤਮ ਆਖ ਕੇ ਸੰਬੋਧਨ ਕੀਤਾ ਜਾਂਦਾ ਸੀ, ਜਮਨਾ ਦੇ ਕੰਢੇ ਤੇ ਬੈਠਾ ਯਾਦ ਕਰਦਾ ਹੈ। ਹਜ਼ੂਰ ਪਾਤਸ਼ਾਹ ਮਹਾਰਾਜ ਉਸ ਨੂੰ ਜਾ ਕੇ ਉਹਦੀ ਭਾਵਨਾ ਮੁਤਾਬਕ ਦੁਦਾਰ ਦੇ ਕੇ ਤੇ ਨਿਹਾਲ ਕਰਦੇ ਨੇ। ਅੱਜ ਇਹ ਇਲਾਕੇ ਦਾ ਵਿਦਵਾਨ ਪੰਡਤ, ਜਿਹਦੀ ਚਰਚਾ ਸਾਰੇ ਪਟਨਾ ਸਾਹਿਬ ਸਮੁੱਚੇ ਇਲਾਕੇ ਵਿੱਚ ਪ੍ਰਫੁੱਲਤ ਹੋਈ ਹੈ, ਇਹ ਸੁਭਾਇਮਾਨ ਹੈ ਆਪਣੇ ਘਰ ਵਿੱਚ। ਤੇ ਅੱਜ ਤੋਂ ਪਹਿਲਾਂ ਇਹਦੇ ਕੋਲ ਲੱਖਾਂ ਉਹ ਮਾਤਾਵਾਂ ਗਈਆਂ ਹੋਣਗੀਆਂ ਜਿਨ੍ਹਾਂ ਦੀ ਗੋਦ ਨੂੰ ਭਾਗ ਨਹੀਂ ਲੱਗਾ, ਜਿਹੜੀਆਂ ਨਿਪੁੱਤੀਆਂ ਨੇ, ਪਰ ਜਿਹੜੀ ਇੱਕ ਵੀ ਮਾਂ ਪੁੱਤਰ ਦੀ ਅਰਦਾਸ ਵਾਸਤੇ ਗਈ ਉਹ ਵਾਂਝੀ ਨਹੀਂ ਆਈ, ਪੁੱਤਰ ਦੀ ਪ੍ਰਾਪਤੀ ਹੋਈ ਹੈ। ਪੰਡਤ ਸ਼ਿਵਦੱਤ ਨੇ ਕੀਤੀ ਹੈ। ਰਾਮ ਅਕਾਲ ਪੁਰਖ ਪਿਤਾ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਦੀ ਉਹ ਸੰਪੰਨ ਹੁੰਦੀ ਰਹੀ ਹੈ। ਜੇ ਕੋਈ ਦੁੱਧ ਲੈਣ ਵਾਸਤੇ ਗਿਆ ਤੇ ਨਿਰਾਸ਼ਾ ਉਹ ਵੀ ਨਹੀਂ ਮੁੜਿਆ। ਜਿਹੋ ਜਿਹੀ ਭਾਵਨਾ ਲੈ ਕੇ ਕੋਈ ਅਕਾਲ ਪੁਰਖ ਪਿਤਾ ਦਾ ਬਣਾਇਆ ਬੰਦਾ ਪੰਡਤ ਸ਼ਿਵਦੱਤ ਦੀ ਸੇਵਾ ਵਿੱਚ ਜਾ ਕੇ ਹਾਜ਼ਰ ਹੋਇਆ, ਉਹਦੀਆਂ ਭਾਵਨਾ ਨੂੰ ਚਾਰ ਚੰਨ ਲਾਏ ਪੰਡਤ ਸ਼ਿਵਦੱਤ ਨੇ ਅਕਾਲ ਪੁਰਖ ਪਿਤਾ ਦੇ ਚਰਨਾਂ ਵਿੱਚ ਅਰਦਾਸ ਕਰਕੇ। ਅੱਜ ਇਸ ਸ਼ਹਿਰ ਦਾ ਜਾਂ ਆਪਾਂ ਉਹਨੂੰ ਧਨਾੜ ਕਹਿ ਲਈਏ ਤੇ ਜਾਂ ਰਾਜਾ ਕਹਿ ਲਈਏ, ਰਾਜਾ ਫਤਿਹ ਚੰਦ ਆਪਣੀ ਰਾਣੀ ਬਿਸੰਬਰਾ ਦੇਵੀ ਮੈਣੀ ਨੂੰ ਨਾਲ ਲੈ ਕੇ ਗਿਆ ਹੈ ਤੇ ਜਾ ਕੇ ਪੰਡਤ ਸ਼ਿਵਦੱਤ ਦੀ ਸੇਵਾ 'ਚ ਬੇਨਤੀ ਕਰਦਾ ਹੈ। ਕਹਿਣ ਲੱਗਾ, ਪੰਡਤ ਜੀ, ਬਹੁਤ ਸਾਰਾ ਮਾਲ ਅਸਬਾਬ ਤੇ ਰਾਜ ਭਾਗ ਸਾਡੇ ਕੋਲ ਨੇ, ਵੱਡੀਆਂ ਅਟਾਰੀਆਂ ਤੇ ਵੱਡੀਆਂ ਹਵੇਲੀਆਂ, ਉੱਚੇ ਮਹਿਲ ਤੇ ਮਨਾਰੇ ਨੇ, ਪਰ ਅਫਸੋਸ ਹੈ ਕਿ ਸਾਡੇ ਕੋਲੇ ਇਹਨਾਂ ਸਾਰੇ ਕੁਝ ਨੂੰ ਸਾਂਭਣ ਵਾਲਾ ਕੋਈ ਨਹੀਂ, ਸਾਡੇ ਕੋਲੇ ਵਾਰਸ ਕੋਈ ਨਹੀਂ। ਤੇ ਵਿਦਵਾਨ ਸੱਜਣ ਜ਼ਿਕਰ ਕਰਦੇ ਨੇ, ਪੰਡਤ ਸ਼ਿਵਦੱਤ ਨੇ ਆਖਿਆ ਕਿ ਤੁਸੀਂ ਆਇਓ ਪੁੱਤਰ ਦੀ ਭਾਵਨਾ ਨਾਲ, ਪਰ ਜਿਸ ਭੰਡਾਰੇ ਵਿੱਚੋਂ ਅੱਜ ਤੋਂ ਪਹਿਲਾਂ ਪੁੱਤਰ ਲੈ ਕੇ ਮੈਂ ਲੋਕਾਂ ਨੂੰ ਦਿਆ ਕਰਦਾ ਸੀ, ਅੱਜ ਉਹ ਭੰਡਾਰੇ ਦਾ ਮਾਲਕ ਸੰਸਾਰ ਵਿੱਚ ਆਪ ਆ ਗਿਆ। ਤੇ ਸਭ ਤੋਂ ਉਹਦੀ ਵਿਸ਼ੇਸ਼ਤਾ ਇਹ ਹੈ ਕਿ ਤੁਹਾਨੂੰ ਉਹਦੇ ਪਿੱਛੇ ਗੇੜੀਆਂ ਲਾਉਣ ਦੀ ਲੋੜ ਨਹੀਂ, ਉਹਨੂੰ ਲੱਭਣ ਦੀ ਲੋੜ ਨਹੀਂ, ਢੂੰਡਣ ਦੀ ਲੋੜ ਨਹੀਂ, ਸਗੋਂ ਆਪਣੇ ਘਰ ਵਿੱਚ ਬਹਿ ਕੇ ਯਾਦ ਕਰੋ। ਤੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਉਹ ਤੁਹਾਡੀਆਂ ਪਾਈਆਂ ਪਿਆਰ ਦੀਆਂ ਤੰਦਾਂ ਦਾ ਖਿੱਚਿਆ ਆਪ ਚੱਲਿਆ ਤੁਹਾਡੇ ਕੋਲ ਆਵੇਗਾ। ਜਿਹੜਾ ਨਿਪੁੱਤੀਆਂ ਮਾਵਾਂ ਨੂੰ ਪੁੱਤ ਦੇਣ ਵਾਲਾ ਹੈ, ਸੁੱਕੀਆਂ ਵੇਲਾਂ ਨੂੰ ਫਲ ਲਾਉਣ ਵਾਲਾ ਹੈ। ਸਤਿਕਾਰਯੋਗ ਖਾਲਸਾ ਜੀ, ਯਾਦ ਰੱਖੋ, ਆਪਣੀ ਸਿਫਤ, ਆਪਣੇ ਰਹਿਬਰ ਦੀ ਸਿਫਤ, ਆਪਣੇ ਵਡੇਰਿਆਂ ਦੀ ਸਿਫਤ ਹਰ ਮਨੁੱਖ ਕਰਦਾ ਹੈ, ਪਰ ਜੇ ਕੋਈ ਦੂਸਰੇ ਧਰਮ ਵਿੱਚੋਂ ਉੱਠ ਕੇ ਤੇ ਕਿਸੇ ਰਹਿਬਰ ਦੀ ਸਿਫਤ ਕਰੇ ਤੇ ਉਹ ਦੂਣੀ ਚੌਣੀ ਹੋ ਕੇ ਸੰਸਾਰ ਦੇ ਲੋਕਾਂ ਦੇ ਸਾਹਮਣੇ ਆ ਰਹੀ ਹੈ। ਤਵੱਜੋ ਦੇ ਕੇ ਸਰਵਣ ਕਰੋ।